ਤੇ ਅੱਜ ਦੇ ਪਾਰਸਲ ਹੈਗੇ ਆ, ਕਿੰਗ ਪੈਕ ਆ, ਗੋਲਡ ਪੈਕ ਆ। ਜਿੱਦਾਂ ਆਹ ਸਾਰੇ ਲੋਕਲ ਪਾਰਸਲ ਜਾਂਦੇ ਪ੍ਰਾਈਵੇਸੀ ਦੇ ਵਿੱਚ ਆ, ਸਾਰੇ ਤੁਸੀਂ ਮੰਗਾਉਣਾ ਚਾਹੁੰਦੇ ਆ, ਮੰਗਾ ਸਕਦੇ ਆ। ਤੇ ਅੱਜ ਦੇ ਜਿਹੜੇ ਬਾਹਰ ਵਾਲੇ ਕੋਰੀਅਰ ਹੈਗੇ ਆ, ਆਹ ਹੈਗਾ ਆ, ਆਹ USA ਦਾ ਆ, ਆਹ ਕੈਨੇਡਾ ਦਾ ਪਾਰਸਲ, ਸਾਰੇ ਪ੍ਰੂਫ ਨਾਲ ਲਾ ਕੇ। ਤੇ ਆਹ ਵੀ ਕੈਨੇਡਾ ਦਾ, ਇਹਦੇ ਵਿੱਚ ਪੈਕ ਦੋ ਆ। ਆਹ ਸਾਰੇ ਪ੍ਰੂਫ ਆ। ਕਿਸੇ ਵੀ ਤਰ੍ਹਾਂ ਦੀ ਦਿੱਕਤ ਆ, ਟਾਈਮਿੰਗ ਦੀ ਦਿੱਕਤ ਆ, ਸਟੈਂਡਿੰਗ ਦੀ ਦਿੱਕਤ ਆ, ਪਾਵਰ 'ਚ ਕਮੀ ਆ, ਬੇਫਿਕਰ ਹੋ ਕੇ ਯੂਜ਼ ਕਰ ਸਕਦੇ ਆ। ਕਿੰਗ ਪੈਕ 2850 ਰੁਪਏ ਤੋਂ ਸ਼ੁਰੂ ਹੋ ਜਾਂਦਾ ਆ। ਗੋਲਡ ਦੀ ਰੇਂਜ, ਜਿੱਦਾਂ ਗੋਲਡ ਭਸਮ ਹੁੰਦੀ ਆ, ਆਪਣੇ ਕੋਲ ਖਾਲੀ ਸ਼ੀਸ਼ੀਆਂ ਲੱਗੀਆਂ ਆ। ਇਹਦਾ ਰੇਟ ਪਿਛਲੇ ਟਾਈਮ ਤੋਂ ਇਨਕਰੀਜ਼ ਹੋਇਆ ਆ, ਤਾਂ ਰੇਟ ਵਧੇ ਆ ਦਵਾਈ ਦੇ। ਕੋਈ ਵੀ ਚੀਜ਼ ਤੁਸੀਂ ਲੈਣੀ ਆ, ਨਵਾਂ ਸ਼ਹਿਰ ਵਿਜ਼ਿਟ ਕਰਕੇ ਸਾਹਮਣੇ ਰੈਡੀ ਕਰਵਾ ਸਕਦੇ ਆ। ਪੂਰਾ ਟੌਪ ਦਾ ਰਿਜ਼ਲਟ ਮਿਲੂਗਾ, ਟਾਈਮਿੰਗ ਵੀ ਪੂਰੀ ਬਣੂਗੀ। ਟੈਸਟੋਸਟੀਰੋਨ ਲੈਵਲ ਘੱਟ ਆ, ਫੀਲਿੰਗ ਘੱਟ ਆ, ਢਿੱਲਾਪਨ ਆਇਆ ਆ ਜਾਂ ਹਾਰਡਨੈਸ ਨਹੀਂ ਆ ਰਹੀ, ਜਦੋਂ ਬੰਦਾ ਇਨਸਰਟ ਕਰਨ ਦੀ ਕੋਸ਼ਿਸ਼ ਕਰਦਾ ਆ ਉਦੋਂ ਹੀ ਡਿਸਚਾਰਜ ਹੋ ਜਾਂਦਾ ਆ। ਪੂਰੀ ਪ੍ਰਾਈਵੇਸੀ ਦੇ ਨਾਲ ਗੱਲ ਕਰਕੇ ਆਪਣਾ ਵਧੀਆ ਨੁਸਖਾ ਗੋਲਡ ਪੈਕ, ਕਿੰਗ ਪੈਕ ਲੈ ਸਕਦੇ ਆ। ਵੈਦ ਰਾਹੁਲ Laroiya ਨਵਾਂ ਸ਼ਹਿਰ ਤੋਂ, ਦੇਸੀ ਦਵਾਈਆਂ ਵਾਲੇ। ਅਗਰ ਕੋਈ ਵੀ ਚੀਜ਼ ਤੁਸੀਂ ਮੰਗਵਾਉਣੀ ਆ, ਸਾਡੇ ਦੋ ਨੰਬਰ ਚੱਲਦੇ ਆ, 9592810151, 97803 10151। ਸੰਪਰਕ ਕਰਕੇ ਪ੍ਰਾਈਵੇਸੀ ਦੇ ਨਾਲ ਮੰਗਵਾ ਸਕਦੇ ਆ। ਵੈਦ ਰਾਹੁਲ Laroiya ਨਵਾਂ ਸ਼ਹਿਰ ਤੋਂ, ਦੇਸੀ ਦਵਾਈਆਂ ਵਾਲੇ।